ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਜੋਤ ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel Prabhjot at the rate eight vlog ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ, ਤੇ ਵਲੌਗ ਨੂੰ ਤੁਸੀਂ ਐਂਡ ਤੱਕ ਦੇਖਿਓ ਜੀ। ਹਾਂਜੀ, ਆ ਦੇਖ ਲਓ ਜੀ, ਪੰਛੀ ਆ ਗਏ ਨੇਗੇ। ਧੁੰਦ ਥੋੜੀ ਘੱਟ ਹੈ ਪਰ ਠੰਡ ਬਹੁਤ ਹੈ ਜੀ ਅੱਜ ਵੀ। ਇਹ ਆ ਜਾਂਦੇ ਨੇਗੇ ਖਾਣਾ ਖਾ ਕੇ ਆਪਣਾ ਉੱਥੋਂ, ਫਿਰ ਉੱਡ ਜਾਂਦੇ ਨੇਗੇ। ਸ਼ੁਰੂ ਕਰਦੇ ਜੀ ਆਪਾਂ ਆਪਣਾ ਕੰਮ। ਅੱਜ ਫੇਰ ਸਾਗ ਆਇਆ ਸੀ ਆਪਣੇ ਘਰੇ ਤੇ ਇਹਨੂੰ ਧੋ ਕੇ ਮੈਂ ਰੱਖ ਦਿੱਤਾ। ਜਦ ਨੂੰ ਮੈਂ ਕੰਮ ਮੁਕਾ ਕੇ ਘਰ ਦੇ ਉਹ ਕਰੂੰਗੀ ਨਾ, ਫਿਰ ਇਹਨੂੰ ਕੱਟੂੰਗੀ। ਜਦ ਤੱਕ ਪਾਣੀ ਇਹਦਾ ਨੁੱਚੜ ਜੂਗਾ। ਧੋ ਕੇ ਰੱਖ ਦਿੱਤਾ ਸੀ ਪਾਲਕ ਤੇ ਸਾਗ ਦੋਨੋਂ। ਤੇ ਐਨੇ ਆਪਾਂ ਘਰ ਦੇ ਬਾਕੀ ਕੰਮ ਕਰਦੇ ਹਾਂ, ਫਿਰ ਇਹਨੂੰ ਕੱਟਾਂਗੇ ਤੇ ਬਣਾਵਾਂਗੇ। ਇੱਥੇ ਅਸੀਂ ਜਾਣਾ ਸੀ ਜੀ ਮੇਰੀ ਭੈਣ ਦੇ ਘਰ, ਮਾਸੀ ਦੀ ਬੇਟੀ ਹੈ। ਤੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ ਤਾਰ 'ਤੇ, ਤਾਰ ਟੁੱਟ ਗਈ ਤੇ ਸਾਰੇ ਕੱਪੜੇ ਨੀਚੇ ਗਿਰ ਗਏ ਔਰ ਮਿੱਟੀ ਨਾਲ ਵੀ ਲਿਬੜ ਗਏ ਕੁਛ। ਤੇ ਫਿਰ ਬੱਚੇ ਮੇਰੀ ਹੈਲਪ ਕਰਾ ਰਹੇ ਸੀਗੇ ਚੱਕਣ ਵਾਸਤੇ, ਤੇ ਹੁਣ ਮੈਨੂੰ ਡਬਲ ਕੰਮ ਕਰਨਾ ਪੈ ਜਾਣਾ। ਇੱਕ ਤਾਂ ਠੰਡ ਬਹੁਤ ਹੈ ਜੀ ਤੇ ਦੂਸਰਾ ਠੰਡ 'ਚ ਕੰਮ ਕਰਨਾ, ਤੁਹਾਨੂੰ ਪਤਾ ਹੀ ਜਿਹੜੇ ਹੱਥ ਨਾਲ ਕੱਪੜੇ ਧੋਂਦੇ ਨੇਗੇ ਵੀ ਕਿੰਨੀ ਕਿੰਨਾ ਔਖਾ ਹੈ ਹੱਥ ਨਾਲ ਕੱਪੜੇ ਧੋਣਾ। ਸੁੱਕਦੇ ਨਹੀਂ, ਦੋ ਦੋ ਤਿੰਨ ਤਿੰਨ ਦਿਨ ਸੁੱਕਦੇ ਨਹੀਂ ਹੈਗੇ ਤੇ ਉਹ ਉਲਟਾ ਦੋ ਦੋ ਵਾਰੀ ਕੰਮ ਕਰਨਾ ਪੈਂਦਾ ਹੈ। ਤੇ ਹੁਣ ਇਹ ਇੱਥੇ ਮੇਰੇ ਨਾਨਾ ਜੀ ਆਏ ਸੀ ਜੀ ਮਿਲਣ, ਤੇ ਹੁਣ ਉਹ ਬਾਹਰ ਚੱਲੇ ਸੀਗੇ ਬੈਠਣ ਨੂੰ, ਗੇੜਾ ਕੱਢਣ ਨੂੰ।
ਤੇ ਆ ਕੇ ਆਪਾਂ ਕਰਾਂਗੇ ਨਾ।
ਹੈਂ? ਹਾਂ, ਜਵਾਕ ਖੇਡਦੇ ਨੇਗੇ।
ਇਹ ਨਹੀਂ ਗਏ ਨਾਲ।
ਇਹ ਤਾਂ ਗਵਾਂਢੀਆਂ ਦੇ ਆ, ਇੱਕ ਉਹ ਆਪਣਾ ਵਾ, ਉਹ ਤਾਂ ਗਏ। ਮੇਰੇ ਨਾਨਾ ਜੀ ਆ।
ਆਹ ਵੀਡੀਓ ਬਣਾਉਂਦੇ ਆ।
ਹੂੰ।
ਇਹ ਕਾ ਬਣਾਉਂਦੇ ਹੁੰਦੇ ਆ?
ਯਾਦਗਾਰ ਯਾਦਾਂ।
ਹੈਂ?
ਬਹਿ ਜਾਓ, ਬਹਿ ਜਾਓ। ਉਹ ਖਤਮ ਹੋ ਜਾਣਾ, ਜਲਦੀ ਆ ਜਾਓ, ਜਲਦੀ ਜਲਦੀ।
ਫੀਤੇ ਤਾਂ ਬੰਨਣ ਦੇ ਦਿਆ ਕਰੋ। ਫੀਤੇ ਬੰਨ੍ਹਦੇ ਆ ਫੀਤੇ। ਹਿੱਲ ਗਈ।
ਹਾਂਜੀ, ਆਪਾਂ ਅੰਦਰਲੀ ਸਫਾਈ ਕਰ ਲਈ ਹੈ ਜੀ। ਤੇ ਇਹ ਕੱਪੜੇ ਧੋਤੇ ਸੀਗੇ ਆਪਾਂ, ਉਹ ਪਏ ਨੇ। ਹੁਣ ਇਹਨਾਂ ਦੀ ਮੈਂ ਤਹਿ ਲਗਾ ਕੇ ਫਿਰ ਅਲਮਾਰੀ 'ਚ ਰੱਖ ਦੂੰਗੀ, ਕੱਪੜਿਆਂ ਨੂੰ ਸੰਭਾਲ ਦੂੰਗੀ ਤਹਿ ਲਗਾ ਕੇ। ਤੇ ਬਾਕੀ ਸਫਾਈ ਕਰ ਲਈ ਸੀਗੀ ਆਪਾਂ। ਇਧਰਲੀ ਸਾਈਡ ਨਾ ਖਾਲੀ ਜਿਹਾ ਲੱਗਦਾ ਸੀਗਾ ਮੈਨੂੰ, ਮੈਂ ਮੰਜਾ ਡਾਹ ਕੇ ਇਸ ਤਰ੍ਹਾਂ ਇਹਦੇ ਉੱਪਰ ਵਿਛਾਤੀ ਚਾਦਰ, ਹੈ ਨਾ। ਨਾਲੇ ਤਾਂ ਥੋੜ੍ਹੀ ਜਿਹੀ ਜਗ੍ਹਾ ਕਵਰ ਹੋ ਗਈ ਅਤੇ ਨਾਲੇ ਇੱਦਾਂ ਜਿਵੇਂ ਮਰਜ਼ੀ ਆਪਾਂ ਬੈਠ ਸਕਦੇ ਇਹਦੇ 'ਤੇ। ਅਤੇ ਪੱਕਾ ਹੀ ਡਾਹ ਤਾ ਇਹਨੂੰ ਮੈਂ, ਵੀ ਪੈ ਸਕਦੇ ਹਾਂ, ਬਹਿ ਸਕਦੇ ਹਾਂ, ਹੈ ਨਾ। ਅਤੇ ਬਾਕੀ ਸਫਾਈ ਆਪਾਂ ਕਰ ਲਈ ਸੀਗੀ ਸਾਰੀ। ਅਤੇ ਇੱਧਰ ਮੇਰੀ ਮਸ਼ੀਨ 'ਤੇ ਇਹ ਸਮਾਨ ਇੱਥੇ ਪਿਆ ਹੁੰਦਾ ਵਾ, ਕਿਉਂਕਿ ਜਦੋਂ ਮੈਂ ਕੰਮ ਕਰਨਾ ਹੁੰਦਾ ਫਿਰ ਉਹਨੂੰ ਮੈਂ ਚੱਕ ਕੇ ਸਾਈਡ 'ਤੇ ਕੁਰਸੀ 'ਤੇ ਰੱਖ ਦਿੰਦੀ ਹੁੰਦੀ ਹਾਂ ਅਤੇ ਫਿਰ ਮੈਂ ਆਪਣਾ ਕੰਮ ਕਰ ਲੈਂਦੀ ਹੁੰਦੀ ਹਾਂ। ਬਾਕੀ ਇਹ ਸਮਾਨ ਇੱਥੇ ਇੱਦਾਂ ਹੀ ਪਿਆ ਹੁੰਦਾ ਮੇਰੀ ਮਸ਼ੀਨ 'ਤੇ। ਅਤੇ ਸਾਫ਼ ਆਪਾਂ ਕਰ ਲਿਆ ਸੀਗਾ ਕਮਰਾ। ਅਤੇ ਬਾਕੀ ਹੁਣ ਆਪਾਂ ਬਾਹਰ ਦਾ ਕੰਮ ਕਰਦੇ ਹਾਂ ਜਿਹੜਾ ਰਹਿ ਗਿਆ। ਇਹ ਲੜੀਆਂ ਨਾ ਮੈਂ ਜਿਹੜੇ ਪੋਲੀਥੀਨ ਹੁੰਦੇ ਨੇਗੇ, ਖਾਲੀ ਲਿਫਾਫੇ ਹੋ ਜਾਂਦੇ ਆਪਣੇ, ਉਹਨਾਂ ਦੀਆਂ ਬਣਾਈਆਂ ਨੇਗੀਆਂ। ਤੁਸੀਂ ਦੱਸਿਓ ਇਹ ਕਿਵੇਂ ਦੀਆਂ ਲੱਗਦੀਆਂ ਨੇ। ਜੇ ਤੁਸੀਂ ਇਹ ਬਣਾਉਣੀਆਂ ਨੇ ਤਾਂ ਮੇਰੇ ਚੈਨਲ 'ਤੇ ਵੀਡੀਓ ਵੀ ਹੈਗੀ ਆ ਅਤੇ ਤੁਸੀਂ ਬਣਾ ਵੀ ਸਕਦੇ ਹੋ। ਕਾਫੀ ਸਾਰੇ ਲਿਫਾਫੇ ਇਕੱਠੇ ਹੋ ਗਏ ਸੀਗੇ ਮੇਰੇ ਕੋਲੇ ਸਬਜ਼ੀਆਂ ਵਗੈਰਾ ਵਾਲੇ। ਉਹ ਦੂਸਰੇ ਪ ਨਹੀਂ ਹੈਗੇ, ਪਲਾਸਟਿਕ ਦੇ ਨਹੀਂ ਹੈਗੇ ਇਹ, ਇਹ ਦੂਸਰੇ ਹੁੰਦੇ ਨੇਗੇ ਲਿਫਾਫੇ। ਅਤੇ ਤੁਸੀਂ ਵੀਡੀਓ ਦੇਖ ਲਿਓ ਮੇਰੇ ਚੈਨਲ 'ਤੇ ਜਾ ਕੇ, ਵੀਡੀਓ ਹੈਗੀ ਆਪਣੇ ਕੋਲੇ, ਅਤੇ ਤੁਸੀਂ ਬਣਾ ਕੇ ਆਪਣੇ ਘਰ ਨੂੰ ਡੈਕੋਰੇਟ ਕਰ ਸਕਦੇ ਹੋ ਨਾ।